ਪੰਜਾਬੀਓ, ਭਈਆਂ ਨੂੰ ਆਪਾਂ ਸਿਰ ਤੇ ਚੜ੍ਹਾਇਆ ਕਿ ਉਹਨਾਂ ਕੋਲੋਂ ਰੇਹੜੀਆਂ ਤੋਂ ਸਮਾਨ ਖਰੀਦ ਖਰੀਦ ਕੇ, ਤੇ ਜੇ ਉਹਨਾਂ ਨੂੰ ਸਿਰ ਤੇ ਚੜ੍ਹਾਇਆ ਤਾਂ ਉਹਨਾਂ ਨੂੰ ਸਿਰ ਤੇ ਥੱਲੇ ਲਾਹੁਣ ਦਾ ਤਰੀਕਾ ਵੀ ਆਪਣੇ ਕੋਲੇ ਉਹੀ ਹੈ ਕਿ ਉਹਨਾਂ ਤੋਂ ਸਮਾਨ ਨਾ ਖਰੀਦ ਕੇ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਉਹਨਾਂ ਦੀਆਂ ਰੇਹੜੀਆਂ ਜਾਂ ਉਹਨਾਂ ਦੀਆਂ ਦੁਕਾਨਾਂ ਤੋਂ ਆਪਾਂ ਉਹਨਾਂ ਤੋਂ ਹੀ ਸਮਾਨ ਖਰੀਦੀਏ। ਤੇ ਆਹ ਆਪਣੇ ਭਰਾ, ਇਹਨਾਂ ਨੇ ਨਵਾਂ ਕੰਮ ਕੀਤਾ ਅਰਨੀ ਵਾਲੇ ਸ਼ੇਖ ਸੁਭਾਨ ਮੰਡੀ 'ਚ। ਇੱਧਰ ਨੂੰ ਆ ਜਿਹੜਾ ਮਲੋਟ ਹੈ ਤੇ ਇੱਧਰ ਨੂੰ ਫਾਜ਼ਿਲਕਾ ਹੈ, ਰੋਡ ਦੇ ਉੱਤੇ ਆ। ਤੇ ਨਵਾਂ ਹੀ ਕੰਮ ਸ਼ੁਰੂ ਕੀਤਾ ਇਹਨਾਂ ਨੇ, ਰੋਇਲ ਪੰਜਾਬ ਦੇ ਸਰਦਾਰ। ਆਜੋ ਇਹਨਾਂ ਨਾਲ ਗੱਲਬਾਤ ਵੀ ਆਪਾਂ ਕਰਦੇ ਆਂ। ਤੇ ਫਾਸਟ ਫੂਡ ਦਾ ਜਿਹੜਾ ਇਹਨਾਂ ਨੇ ਨਵਾਂ ਕੰਮ ਕੀਤਾ, ਕਿੱਥੋਂ ਦੇ ਰਹਿਣ ਵਾਲੇ ਆ ਮੇਰੇ ਭਰਾ? ਖਾਲਸੇ ਆ ਤੇ ਪੰਜਾਬੀ ਆ। ਆਜੋ ਫਿਰ ਕਰਦੇ ਆਂ ਗੱਲਬਾਤ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀਰ ਜੀ, ਕੰਮ ਨਵਾਂ ਸ਼ੁਰੂ ਕੀਤਾ ਆਪਾਂ, ਕਿੰਨੇ ਕੁ ਦਿਨ ਹੋ ਗਏ?
ਹਫ਼ਤਾ ਹੋ ਗਿਆ ਜੀ।
ਹਫ਼ਤਾ ਹੋ ਗਿਆ। ਕਿਵੇਂ ਆ ਕੰਮ ਕਾਰ?
ਬਹੁਤ ਵਧੀਆ ਜੀ।
ਵਧੀਆ?
ਹਾਂਜੀ।
ਲੋਕ ਰਿਸਪੌਂਸ ਦਿੰਦੇ ਆ?
ਹਾਂਜੀ, ਹਾਂਜੀ।
ਪੰਜਾਬੀਆਂ ਦੇ ਮਦਦ ਆਪਣੇ ਕਰਨਗੇ, ਬਾਂਹ ਫੜਦੇ ਹਨਾ?
ਹਾਂਜੀ।
ਲੱਗ ਗਿਆ ਉਹਨਾਂ ਨੂੰ ਪਤਾ ਵੀ ਭਈਆਂ ਕੋਲੋਂ ਕੁਝ ਨਹੀਂ ਮਿਲਦਾ।
ਹਾਂਜੀ।
ਹੈਂ? ਸਾਫ ਸੁਥਰਾ ਤੇ ਜਿਹੜਾ ਖਾਣ ਨੂੰ ਵਧੀਆ ਮਿਲੇਗਾ, ਉਹ ਆਪਣੇ ਕੋਲੋਂ ਮਿਲੂਗਾ, ਹੈਂ?
ਹਾਂਜੀ, ਹਾਂਜੀ।
ਹਾਂ, ਲਓ ਵੀ ਪੰਜਾਬੀਓ, ਤੇ ਅਰਨੀ ਵਾਲੇ ਦੇ ਨਾਲ ਦੇ ਪਿੰਡ ਜਿਹੜੇ ਲੱਗਦੇ ਆ ਬਾਈ, ਉਹ ਆਪਣੇ ਇਹਨਾਂ ਭਰਾਵਾਂ ਕੋਲੇ ਜ਼ਰੂਰ ਪਹੁੰਚਣ, ਠੀਕ ਆ? ਆਪਣੇ ਕੋਲ ਕੀ ਕੀ ਹੈ, ਇਹ ਮਾੜਾ ਜਿਹਾ ਆਪਾਂ ਨੂੰ ਡਿਟੇਲ ਦੇ ਵਿੱਚ ਦੱਸ ਦਿਓ।
ਆਪਣੇ ਕੋਲੇ ਜੀ ਪੀਜ਼ਾ ਹੈਗਾ ਜੀ।
ਹੈਂ?
ਪੀਜ਼ਾ।
ਪੀਜ਼ਾ।
ਸੈਂਡਵਿਚ, ਸਬ, ਰੈਪ ਤੇ ਆਪਣੇ ਗਾਰਲਿਕ ਬ੍ਰੈਡ।
ਠੀਕ ਆ।
ਬਰਗਰ ਜੀ।
ਠੀਕ ਆ।
ਸਾਰਾ ਕੁਛ। ਆਪਣੇ ਕੋਲ ਸ਼ੇਕ ਵੀ ਹੈਗੇ ਜੀ, ਕੌਫੀ ਵੀ ਹੈਗੀ।
ਤੇ ਬਹੁਤ ਵਧੀਆ ਵੀ ਲੱਗਿਆ ਬਾਈ, ਤੁਸੀਂ ਆਏ ਹੋ ਜੇ ਇਹਨਾਂ ਦੇ ਕੋਲੇ, ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਇਆ ਜੇ, ਭਰਾ ਤੁਹਾਡਾ ਹੋਰ ਮਾਣ ਤਾਣ ਕਰਨਗੇ ਤੇ ਵਧੀਆ ਚੀਜ਼ ਮਿਲੂਗੀ ਯਾਰ ਖਾਣ ਨੂੰ, ਸਫਾਈ ਤਾਂ ਮਿਲੂਗੀ।
ਹਾਂਜੀ।
ਠੀਕ ਹੈ ਜੀ, ਇਹ ਤਾਂ ਵਾਅਦਾ ਹੀ ਹੈ ਨਾ। ਤੇ ਜਿਹੜਾ ਭਈਆਂ ਨੇ ਮੰਨ ਲਓ ਹੁਸ਼ਿਆਰਪੁਰ ਦੇ ਵਿੱਚ ਕੀਤਾ, ਬਹੁਤ ਮਾੜਾ ਜਿਹੜਾ ਬੱਚੇ ਨਾਲ ਕੀਤਾ। ਤੇ ਆਪਾਂ ਉਹਨਾਂ ਤੋਂ ਛੁਟਕਾਰਾ ਵੀ ਇਸ ਤਰ੍ਹਾਂ ਪਾ ਸਕਦੇ ਹਾਂ, ਆਪਦੇ ਪੰਜਾਬੀ ਭਰਾਵਾਂ ਦੀ ਬਾਂਹ ਫੜੀਏ ਤੇ ਆਪਾਂ ਉਹਨਾਂ ਨਾਲ ਰਹੀਏ, ਉਹਨਾਂ ਕੋਲੋਂ ਹੀ ਜਿਹੜਾ ਰੇਹੜੀਆਂ ਤੋਂ ਜਾਂ ਉਹਨਾਂ ਦੀਆਂ ਦੁਕਾਨਾਂ ਤੋਂ ਹੀ ਆਪਾਂ ਪੰਜਾਬੀ ਭਰਾਵਾਂ ਤੋਂ ਹੀ ਖਰੀਦੀਏ, ਹਨਾ?
ਹਾਂਜੀ, ਹਾਂਜੀ।
ਬਹੁਤ ਵਧੀਆ। ਤੇ ਪੰਜਾਬ ਪੰਜਾਬੀਅਤ ਜਿੰਦਾਬਾਦ।
ਆਪਣੇ ਸੋਮਵਾਰ ਤੇ ਸ਼ੁੱਕਰਵਾਰ ਡਿਸਕਾਊਂਟ ਵੀ ਚੱਲਦਾ ਜੀ।
ਸੋਮਵਾਰ ਤੇ ਸ਼ੁੱਕਰਵਾਰ ਡਿਸਕਾਊਂਟ ਚੱਲਦਾ ਬਾਈ।
ਡਿਸਕਾਊਂਟ ਚੱਲਦਾ ਜੀ।
ਆ ਜਾਓ ਫਿਰ ਅਰਨੀ ਵਾਲੇ, ਤੇ ਆਪਣਾ ਤਾਂ ਇਹਨਾਂ ਨੂੰ ਦੱਸਤਾ ਐਡਰੈਸ, ਤੁਸੀਂ ਦੱਸ ਦਿਓ।
ਇਹ ਅਰਨੀ ਵਾਲੇ ਆ ਜੀ, ਫਾਜ਼ਿਲਕਾ ਰੋਡ ਤੇ ਜੀ, ਸਰਕਾਰੀ ਸਕੂਲ ਦੇ ਸਾਹਮਣੇ ਹੈ ਜੀ।
ਸਰਕਾਰੀ ਸਕੂਲ ਦੇ ਸਾਹਮਣੇ ਆ ਜਮਾਂ। ਆਪਣੇ ਜਿਹੜਾ ਲਿਖਿਆ ਹੋਇਆ ਤੁਹਾਨੂੰ ਸਾਰਾ ਕੁਝ ਦਿਖਾਤਾ, ਪਹਿਲਾਂ ਸ਼ੁਰੂਆਤ ਹੀ ਆਪਾਂ ਵੀਡੀਓ ਦੇ ਵਿੱਚ ਉੱਥੋਂ ਕੀਤੀ ਹੈ। ਆ ਜਾਓ, ਇੱਕ ਮੌਕਾ ਜ਼ਰੂਰ ਦਿਆ ਜੇ, ਇੱਕ ਵਾਰੀ ਜ਼ਰੂਰ ਆਇਆ ਜੇ ਤੇ ਇਹਨਾਂ ਕੋਲੋਂ ਆਪਾਂ ਖਾ ਕੇ ਤੇ ਇਹਨਾਂ ਕੋਲੋਂ ਟੇਸਟ ਕਰਕੇ ਜ਼ਰੂਰ ਵੇਖੋ। ਧੰਨਵਾਦ।